ਦੋਸਤੋ, ਇਹ ਦਸ ਫਰਵਰੀ ਤੋਂ ਲੈ ਕੇ ਸਾਡੇ ਜੋ ਉੱਨੀ ਵੀਹ ਫਰਵਰੀ ਤੱਕ ਕੈਂਪ ਹੈ, ਉਹਨਾਂ ਦਾ ਥਾਂ ਦਿਨ ਦੀ ਮੈਂ ਤੁਹਾਨੂੰ ਲਿਸਟ ਦੇ ਰਿਹਾ। ਮੇਰੇ ਭੈਣ ਭਰਾਵੋ, ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲਿਆ ਕਰੋ। ਖੁਸ਼ੀ ਇੱਕ ਚੀਜ਼ ਜਿੰਨ ਇੱਕੀ ਸਾਲ ਪਹਿਲਾਂ ਜਦੋਂ ਮੈਂ ਕੈਂਸਰ ਲਈ ਕੰਮ ਕਰਨਾ ਸ਼ੁਰੂ ਕੀਤਾ ਸੀ ਤੇ ਪੰਜਾਬ ਨੂੰ ਕੈਂਸਰ ਕੈਪੀਟਲ ਦੇ ਨਾਲ ਜਾਣਿਆ ਜਾਂਦਾ ਸੀ। ਨੰਬਰ ਇੱਕ ਸੀ ਸਾਡੀ ਸਟੇਟ ਸਾਰੇ ਇੰਡੀਆ ਛੱਬੀ ਸਤਾਈ ਸਟੇਟਾਂ ਦੇ ਵਿੱਚੋਂ ਸਭ ਤੋਂ ਵੱਧ ਕੈਂਸਰ ਪੰਜਾਬ ਸੀ। ਪਰੰਤੂ ਅੱਜ ਸਰਵੇ ਹੋਇਆ ਆ ਪਿਛਲੇ ਦਸ ਦਿਨ ਦੇ ਵਿੱਚ, ਆਪਾਂ ਤੇਈਵੇਂ ਸਥਾਨ ਤੇ ਆ ਤੇ ਅਸੀਂ ਜ਼ੀਰੋ ਕਰਨਾ ਹੈ ਤਿੰਨ ਸਟੇਟਾਂ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਕੁਲਵੰਤ ਸਿੰਘ ਧਾਲੀਵਾਲ। ਤੇ ਦਸ ਫਰਵਰੀ ਤੋਂ ਲੈ ਕੇ ਸਾਡੇ ਜੋ ਉੱਨੀ ਵੀਹ ਫਰਵਰੀ ਤੱਕ ਕੈਂਪ ਹੈ, ਉਹਨਾਂ ਦਾ ਥਾਂ ਦਿਨ ਦੀ ਮੈਂ ਤੁਹਾਨੂੰ ਲਿਸਟ ਦੇ ਰਿਹਾ। ਐਂਡ ਪਲੀਜ਼ ਇਹਨੂੰ ਮੈਕਸਿਮਮ ਸ਼ੇਅਰ ਕਰ ਦਿਓ, ਤੁਹਾਡਾ ਸ਼ੇਅਰ ਕਿਸੇ ਦੀ ਜਾਨ ਨੂੰ ਬਚਾ ਸਕਦਾ ਹੈ, ਠੀਕ ਹੈ। ਐਂਡ ਪੈਨ ਪੇਪਰ ਲੈ ਲਓ, ਅੱਗੇ ਦੱਸ ਦਿਆ ਕਰੋ ਲੋਕਾਂ ਨੂੰ ਵੀ ਅੱਜ ਇਸ ਪਿੰਡ 'ਚ ਕੈਂਪ ਹੈ। ਇਹ ਨਹੀਂ ਵੀ ਇਸ ਪਿੰਡ 'ਚ ਕੈਂਪ ਲੱਗਿਆ, ਨਾਲ ਦੇ ਦਸ ਪਿੰਡ welcome, ਠੀਕ ਹੈ। ਐਂਡ ਅਸੀਂ ਸਭ ਨੂੰ ਚੈੱਕਅਪ ਕਰਨਾ ਚਾਹੁੰਦੇ ਹਾਂ। ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ। ਜਦੋਂ ਪਹਿਲੀ ਸਟੇਜ ਤੋਂ ਲੇਟ ਹੋ ਜਾਂਦੇ ਆ, ਸਾਡਾ ਇੱਕ ਪਰਿਵਾਰ ਦਾ ਮੈਂਬਰ ਵੀ ਚਲਿਆ ਜਾਣਾ ਤੇ ਘਰ ਦੀ ਵੀ ਬਰਬਾਦੀ ਦੋਸਤੋ, ਠੀਕ ਹੈ। ਮੇਰੀਆਂ ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ ਐਂਡ ਮੈਂ ਸਭ ਨੂੰ ਬੇਨਤੀ ਕਰਦਾ ਮੈਕਸਿਮਮ ਇਹਨੂੰ ਸ਼ੇਅਰ ਕਰ ਦਿਓ, ਠੀਕ ਹੈ। ਆਪਾਂ ਸਟਾਰਟ ਕਰਦੇ ਹਾਂ ਜੀ ਦਸ ਫਰਵਰੀ ਨੂੰ, ਠੀਕ ਹੈ। ਦਸ ਫਰਵਰੀ ਨੂੰ ਸਾਡੀ ਟੀਮ ਹੋਏਗੀ, ਪਿੰਡ ਦਾ ਨਾਮ ਹੈ ਮੰਡਾਲਾ, ਤਰਨ ਤਾਰਨ ਦੇ ਵਿੱਚ ਹੋਵਾਂਗੇ ਅਸੀਂ। ਪਿੰਡ ਦਾ ਨਾਮ ਮੰਡਾਲਾ, ਤਰਨ ਤਾਰਨ, ਦਸ ਫਰਵਰੀ ਨੂੰ, ਠੀਕ ਹੈ। ਐਂਡ ਸਾਡੀ ਦੂਸਰੀ ਟੀਮ ਹੀ ਦਸ ਫਰਵਰੀ ਨੂੰ ਹੋਏਗੀ ਕਪੂਰਥਲਾ ਸਿਟੀ ਦੇ ਸ਼ਹਿਰ ਦੇ ਵਿੱਚ, ਕਪੂਰਥਲੇ। ਉੱਥੇ ਵੀਟ ਗ੍ਰਾਸ ਦਾ ਕੋਈ ਲੰਗਰ ਲਾਉਂਦੇ ਆ ਮੇਰੇ ਵੀਰ, ਤੇ ਉੱਥੇ ਵੀਟ ਗ੍ਰਾਸ ਲੰਗਰ ਕਪੂਰਥਲਾ ਸਿਟੀ ਦੇ ਵਿੱਚ ਹੋਏਗੀ ਦਸ ਤਰੀਕ ਨੂੰ ਸਾਡੀ ਦੂਸਰੀ ਟੀਮ, ਠੀਕ ਹੈ। ਉਸ ਤੋਂ ਆਗੇ ਜੀ ਆਪਾਂ ਗਿਆਰਾਂ ਫਰਵਰੀ ਨੂੰ, ਪਿੰਡ ਦਾ ਨਾਂ ਸਹੇੜੀ, ਜੋ ਗੰਗੂ ਦਾ ਪਿੰਡ ਹੈ ਜਿਹਨੇ ਸਾਹਿਬਜ਼ਾਦਿਆਂ ਨੂੰ ਅਰੈਸਟ ਕਰਾਇਆ ਸੀਗਾ, ਪਰੰਤੂ ਅਸੀਂ ਮਨੁੱਖਤਾ ਦੀ ਸੇਵਾ ਕਰਾਂਗੇ ਉਸ ਪਿੰਡ ਦੇ ਵਿੱਚ ਜਾ ਕੇ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਨਾਲੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ ਯਾਦ ਕਰਾਂਗੇ, ਠੀਕ ਹੈ। ਪਿੰਡ ਦਾ ਨਾਂ ਸਹੇੜੀ, ਡਿਸਟ੍ਰਿਕਟ ਰੋਪੜ ਦੇ ਵਿੱਚ ਪੈਣਾ ਜੀ। ਗਿਆਰਾਂ ਫਰਵਰੀ ਨੂੰ ਸਾਡਾ ਕੈਂਪ ਹੋਣਾ, ਠੀਕ ਹੈ। ਐਂਡ ਉਸ ਤੋਂ ਬਾਅਦ ਚਾਰ ਫਰਵਰੀ ਨੂੰ, ਸੌਰੀ ਬਾਰਾਂ ਫਰਵਰੀ ਨੂੰ ਅਸੀਂ ਪਹੁੰਚ ਜਾਂਗੇ ਜੀ ਤਲਵੰਡੀ ਬਟਾਲਾ, ਤਲਵੰਡੀ ਬਟਾਲਾ ਡਿਸਟ੍ਰਿਕਟ ਦੇ ਵਿੱਚ ਆ ਜਾਂਗੇ। ਪਿੰਡ ਦਾ ਨਾਂ ਹੈ ਤਲਵੰਡੀ ਬਟਾਲਾ, ਠੀਕ ਹੈ। ਪੰਜ ਸਾਡਾ ਪੰਜਵਾਂ ਕੈਂਪ ਹੋਏਗਾ ਜੀ ਤੇਰਾਂ ਫਰਵਰੀ ਨੂੰ। ਇਹ ਕੰਡਾਲਾ ਜੱਟਾਂ ਪੈਂਦਾ ਜੀ, ਕੰਡਾਲਾ ਜੱਟਾਂ ਹੁਸ਼ਿਆਰਪੁਰ ਦੇ ਵਿੱਚ ਪੈਂਦਾ, ਕੰਡਾਲਾ ਜੱਟਾਂ ਤੇਰਾਂ ਫਰਵਰੀ ਨੂੰ। ਚੌਦਾਂ ਫਰਵਰੀ ਨੂੰ ਅਸੀਂ ਹੋਵਾਂਗੇ ਜੀ ਲਹਿਲ ਕਲਾਂ, ਹੁਸ਼ਿਆਰਪੁਰ 'ਚ ਹੀ ਹੋਵਾਂਗੇ, ਲਹਿਲ ਕਲਾਂ ਹੁਸ਼ਿਆਰਪੁਰ। ਉਸ ਤੋਂ ਬਾਅਦ ਆਵਾਂਗੇ ਜੀ ਅਸੀਂ ਪੰਦਰਾਂ ਫਰਵਰੀ ਨੂੰ ਅਕਾਈ ਹਸਪੀਟਲ ਲੁਧਿਆਣਾ ਚ ਹੋਵਾਂਗੇ, ਅਕਾਈ ਹਸਪੀਟਲ ਲੁਧਿਆਣਾ। ਇੱਥੇ ਮੈਂ ਰੁਕਦਾ। ਇਹ ਹਸਪੀਟਲ ਪ੍ਰੋਸਟੇਟ ਕੈਂਸਰ ਦੇ ਲਈ ਬੜਾ ਫੇਮਸ ਹੈ, ਠੀਕ ਹੈ। ਡਾਕਟਰ ਬਲਦੇਵ ਸਿੰਘ ਜੀ ਹੈ ਜੀ, ਠੀਕ ਹੈ। ਐਂਡ ਮੈਂ ਸਭ ਨੂੰ ਬੇਨਤੀ ਕਰਦਾ ਇਹ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲਿਓ। ਉਹਨਾਂ ਦੀਆਂ ਟੀਮਾਂ ਵੀ ਸਾਡੇ ਨਾਲ ਹੈਲਪ ਕਰਾਉਣਗੀਆਂ, ਠੀਕ ਹੈ। ਗਦੂਦਾਂ ਦੇ ਕੈਂਸਰ ਦੀ ਬਹੁਤ ਵੱਡੀ ਪ੍ਰੋਬਲਮ ਹੈ ਤੇ ਇਹ ਸਾਡੇ ਨਾਲ ਪੂਰੀ ਵਰਲਡ ਕੈਂਸਰ ਦੀ ਸਪੋਰਟ ਕਰਾਉਣਗੇ। ਮੈਂ ਇੱਥੇ ਕੁਲਤਾਰ ਸਿੰਘ ਸੰਧਵਾਂ ਦਾ ਵੀ thanks ਕਰਨਾ ਚਾਹੁੰਦਾ, ਜੋ ਸਾਡੇ ਸਪੀਕਰ ਹੈ, ਉਹ ਇਸ ਕੈਂਪ ਦਾ ਉਦਘਾਟਨ ਕਰਨਗੇ, ਠੀਕ ਹੈ। ਐਂਡ ਮੇਰੇ ਭੈਣ ਭਰਾਵੋ, ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲਿਆ ਕਰੋ, ਜਰੂਰ ਆਪਦੀ ਵਾਈਫ, ਬਜ਼ੁਰਗ, ਮਾਂ-ਬਾਪ ਨੂੰ ਲੈ ਕੇ ਪਹੁੰਚਿਆ ਕਰੋ, ਠੀਕ ਹੈ। ਐਂਡ ਪੰਦਰਾਂ ਫਰਵਰੀ ਅਕਾਈ ਹਸਪੀਟਲ, ਚੰਡੀਗੜ੍ਹ ਰੋਡ, ਲੁਧਿਆਣਾ, ਠੀਕ ਹੈ, ਉਹਦੇ 'ਚ ਹੋਵਾਂਗੇ ਸਾਡੀਆਂ ਟੀਮਸ, ਠੀਕ ਹੈ। ਅ, ਉਸ ਤੋਂ ਅੱਗੇ ਆ ਗਿਆ ਜੀ ਸਾਡਾ ਸੋਲਾਂ ਫਰਵਰੀ ਨੂੰ ਅਸੀਂ ਹੋਵਾਂਗੇ ਜੀ ਲਿੱਦੜ ਕਲਾਂ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ, ਲਿੱਦੜ ਕਲਾਂ, ਸ਼ਹੀਦ ਭਗਤ ਸਿੰਘ ਨਗਰ। ਅ, ਸਤਾਰਾਂ ਫਰਵਰੀ ਨੂੰ ਅਸੀਂ ਹੋਵਾਂਗੇ ਜੀ focal point Ludhiana, focal point Ludhiana, ਠੀਕ ਹੈ। ਮੈਂ ਇੱਥੇ ਵਰਧਮਾਨ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਕਿ ਫੋਕਲ ਪੁਆਇੰਟ ਦੇ ਵਿੱਚ ਇਹ ਕੈਂਪ ਆਰਗੇਨਾਈਜ਼ ਕਰ ਰਹੇ ਆ, ਐਂਡ ਉਹਨਾਂ ਦੀ ਜੋ ਵੀ ਡਿਪਾਰਟਮੈਂਟਸ ਦੇ ਸਾਰੇ ਸਟਾਫ, ਸਾਰੇ ਹੈੱਡ ਸਭ ਇਸ ਕੈਂਪ ਦੇ ਵਿੱਚ ਅ, ਦੁੱਖ ਭਰਿਆ ਨਜ਼ਾਰਾ ਦੇਖਣ ਆਉਣਗੇ ਵੀ ਕਿੰਨੇ ਲੋਕ ਸਫਰ ਕਰ ਰਹੇ ਆ ਲੁਧਿਆਣੇ ਦੇ ਵਿੱਚ, ਠੀਕ ਹੈ। ਐਂਡ ਹਾਈਐਸਟ ਕੈਂਸਰ ਹੈ ਜੀ, ਬਠਿੰਡੇ ਨੂੰ ਅੱਗੇ ਕਹਿੰਦੇ ਸੀ ਪਰ ਲੁਧਿਆਣਾ, ਪਰ ਅਸੀਂ ਕਰ ਲਾਂਗੇ ਠੀਕ। ਅਸੀਂ ਗਵਰਨਮੈਂਟ ਨੂੰ ਆਲਰੇਡੀ ਕਹਿ ਚੁੱਕੇ ਹਾਂ, ਚਿੰਤਾ ਨਾ ਕਰੋ, ਸਾਡੇ ਜਿਹੜੀ ਵੀ ਧਿਆਨ ਚ ਆਉਂਦੇ ਆ, ਅਸੀਂ ਪੂਰਾ ਜ਼ੋਰ ਲਾਉਂਦੇ ਹਾਂ ਉਹਨਾਂ ਤੇ, ਠੀਕ ਹੈ। ਅਮ ਉਸ ਤੋਂ ਬਾਅਦ ਆ ਜਾਏਗਾ ਜੀ ਅ, ਸਤਾਰਾਂ ਤਰੀਕ ਨੂੰ ਸਾਡਾ ਇੱਕ ਕੈਂਪ ਨ- ਕੰਦੋ ਕੰਦੋਲਾ ਪਿੰਡ ਦਾ ਨਾਂ ਹੈ, ਕੰਦੋਲਾ ਖੁਰਦ, ਨੀਅਰ ਨੂਰਮਹਿਲ, ਜਲੰਧਰ ਚ ਹੋਏਗਾ, ਠੀਕ ਹੈ। ਸਤਾਰਾਂ ਤਰੀਕ ਨੂੰ ਸਾਡੇ ਦੋ ਕੈਂਪ ਹੋਣਗੇ, ਠੀਕ ਹੈ। ਅਠਾਰਾਂ ਨੂੰ ਅਸੀਂ ਹੋਵਾਂਗੇ ਜੀ ਫਿਰ ਤਾਜਪੁਰ ਲੁਧਿਆਣਾ ਚ, ਅਠਾਰਾਂ ਫਰਵਰੀ ਨੂੰ, ਠੀਕ ਹੈ। ਉਸ ਤੋਂ ਬਾਅਦ ਆਵਾਂਗੇ ਜੀ ਅਸੀਂ ਵੀਹ ਫਰਵਰੀ ਨੂੰ ਐਸਡੀ ਕਾਲਜ ਬਰਨਾਲਾ, ਐਸਡੀ ਕਾਲਜ ਬਰਨਾਲਾ ਦੇ ਵਿੱਚ ਹੋਵਾਂਗੇ ਵੀਹ ਫਰਵਰੀ ਨੂੰ। ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲਓ ਦੋਸਤੋ, ਘਰਾਂ ਤੋਂ ਟਾਈਮ ਸਿਰ ਆ ਜਾਇਆ ਕਰੋ। ਕੈਂਸਰ ਬਰਬਾਦੀ ਕਰ ਦਿੰਦਾ ਘਰ ਦੀ ਆਰਥਿਕ ਤੌਰ ਤੇ, ਜਿਹਦੇ ਘਰ ਆ ਜਾਂਦਾ, ਬੜਾ ਮਹਿੰਗਾ ਇਲਾਜ ਹੈ, ਪਰੰਤੂ ਜੇ ਪਹਿਲੀ ਜਾਂ ਜ਼ੀਰੋ ਸਟੇਜ ਤੇ ਫੜ ਲਈਏ ਤਾਂ ਸਿੰਪਲ ਇਲਾਜ ਹੈ, ਬੰਦਾ ਠੀਕ ਵੀ ਹੋ ਜਾਂਦਾ ਹੈ, ਠੀਕ ਹੈ। ਐਂਡ ਇਹ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਫਰਵਰੀ ਦਾ ਮਹੀਨਾ ਸਾਰੀ ਦੁਨੀਆ 'ਚ ਕੈਂਸਰ ਦਾ ਮਹੀਨਾ ਮਨਾਇਆ ਜਾ ਰਿਹਾ, ਠੀਕ ਹੈ। ਇਹ ਸਾਡੀ ਕੰਪੇਨ ਹੈ ਕਿ ਅਸੀਂ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਕਰੀਏ। ਦੋਸਤੋ, ਅਹ ਇਹ ਨਹੀਂ ਸੋਚਣਾ ਕਿ ਅੱਜ ਕੈਂਪ ਉੱਥੇ ਲੱਗਾ, ਕਿਸੇ ਪਿੰਡ ਤੋਂ welcome, ਅਸੀਂ ਸਭ ਨੂੰ ਜੀ ਆਇਆਂ ਕਹਿੰਦੇ ਹਾਂ, ਠੀਕ ਹੈ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਹਰ ਟੈਸਟ, ਹਰ ਚੀਜ਼, ਹਰ ਦਵਾਈ ਫ੍ਰੀ ਦਿੱਤੀ ਜਾਂਦੀ ਹੈ ਸਾਡੇ ਕੈਂਪਾਂ ਦੇ ਵਿੱਚ, ਕਿਸੇ ਗਰੀਬ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਠੀਕ ਹੈ। ਪਰੰਤੂ ਤੁਸੀਂ ਘਰਾਂ ਚੋਂ ਆ ਜਾਣਾ, ਠੀਕ ਹੈ। ਐਂਡ ਦੋਸਤੋ, ਆਪਾਂ ਥੋੜੀ ਜਿਹੀ ਪ੍ਰੋਸਟੇਟ ਕੈਂਸਰ ਦੀ ਗੱਲ ਕਰ ਲਈਏ। ਪ੍ਰੋਸਟੇਟ ਕੈਂਸਰ ਗਦੂਦਾਂ ਦਾ ਕੈਂਸਰ ਹੁੰਦਾ, it's curable, hundred percent curable ਹੈ, ਠੀਕ ਹੈ। ਜਦੋਂ ਸਾਡੀ ਉਮਰ ਵੱਧਦੀ ਜਾਂਦੀ ਹੈ, ਸਾਡੀ ਗਦੂਦ ਦਾ ਸਾਈਜ਼ ਵੱਧਦਾ ਜਾਂਦਾ ਹੈ, ਉਹ ਪਿਸ਼ਾਬ ਫਿਰ ਵਿੱਚ ਦੀ ਪਾਸ ਹੋਣਾ ਔਖਾ ਹੋ ਜਾਂਦਾ ਹੈ। ਉਹਦਾ ਪੀਐਸਏ ਲੈਵਲ ਹੈ ਚਾਰ।
ਚਾਰ ਤੋਂ ਥੱਲੇ ਰਹਿਣਾ ਜ਼ਰੂਰੀ ਹੈ ਪ੍ਰੋਸਟੇਟ ਕੈਂਸਰ ਨਹੀਂ। ਜੇ ਉੱਪਰ ਹੈ, ਆ ਗਿਆ, ਠੀਕ ਹੈ। ਉਹ ਪਤਾ ਕਿਵੇਂ ਲੱਗੇਗਾ? ਸਾਡੀ ਬੱਸ ਦੇ ਵਿੱਚ ਜਾ ਕੇ ਸਾਡੀ ਲੈਬ 'ਚ ਉਹ ਟੈਸਟ ਕਰਾਓ। ਪ੍ਰੋਸਟੇਟ ਕੈਂਸਰ ਮੇਰੇ ਵੀਰਾਂ ਦੇ ਵਿੱਚ, ਮੇਰੇ ਭਰਾਵਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਬਹੁਤ ਕਾਮਨ ਹੈ, ਜਿਵੇਂ ਔਰਤ ਦੇ ਵਿੱਚ ਛਾਤੀ ਦਾ ਕੈਂਸਰ ਹੈ, ਠੀਕ ਹੈ। ਐਂਡ ਇਹ ਸੌ ਪਰਸੈਂਟ ਕਿਉਰੇਬਲ ਹੈ। ਇਸੇ ਇਸੇ ਕਰਕੇ ਅਸੀਂ ਪੰਦਰਾਂ ਤਰੀਕ ਦਾ ਜਿਹੜਾ ਕੈਂਪ ਹੈ, ਇਹ ਪ੍ਰੋਸਟੇਟ ਕੈਂਸਰ ਤੇ ਅਸੀਂ ਬਹੁਤ ਦੱਬ ਕੇ ਜ਼ੋਰ ਲਾਉਣਾ ਉਸ ਦਿਨ, ਕਿਉਂਕਿ ਡਾਕਟਰ ਬਲਦੇਵ ਸਿੰਘ ਵੀ ਇਹਦੇ ਸਪੈਸ਼ਲਾਈਜ਼ ਕਰਦੇ ਆ ਇਸ ਕੈਂਸਰ ਨੂੰ। ਉਹਨਾਂ ਦੀਆਂ ਸੇਵਾਵਾਂ ਨਾਲ ਲੈ ਰਹੇ ਹਾਂ ਅਸੀਂ, ਉਹਨਾਂ ਦਾ ਸਾਰਾ ਸਟਾਫ ਸਾਡੇ ਨਾਲ ਹੈਲਪ ਕਰਾਏਗਾ। ਪਲੀਜ਼ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲਿਓ ਦੋਸਤੋ। ਐਂਡ ਮੈਂ ਖੁਦ ਇਹਨਾਂ ਕੈਂਪਾਂ 'ਚ ਸੇਵਾ ਕਰੂੰਗਾ ਆਣ ਕੇ, ਜਿੰਨਾ ਵੀ ਟਾਈਮ ਦੇ ਸਕਦਾ, ਠੀਕ ਹੈ। ਔਰ ਪਲੀਜ਼ ਘਰਾਂ ਤੋਂ ਤੁਸੀਂ ਆਣਾ। ਹਰ ਕੈਂਸਰ ਦਾ ਇਲਾਜ ਹੈ, ਪਰ ਸ਼ਰਤ ਇਹ ਹੈ ਦੋਸਤੋ, ਪਹਿਲਾਂ ਫੜ ਲਈਏ। ਘਰ ਬਰਬਾਦ ਹੋ ਜਾਂਦੇ ਆ, ਮਾਵਾਂ ਮਰ ਜਾਂਦੀਆਂ, ਬੱਚੇ ਰੁਲ ਜਾਂਦੇ ਆ ਦੋਸਤੋ, ਨਿੱਕੇ ਨਿੱਕੇ ਬੱਚੇ। ਮੈਂ ਉਹਨਾਂ ਦੇ ਘਰਾਂ 'ਚ ਜਾਂਦਾ, ਮੈਂ ਦੇਖਦਾ ਵੀ ਉਹ ਮਾਂ ਮਰ ਗਈ ਆ ਬੱਚਿਆਂ ਦੀ, ਬੱਚੇ ਰੁਲ ਜਾਂਦੇ ਆ, ਠੀਕ ਹੈ। ਘਰ ਦੀ ਆਰਥਿਕ ਬਰਬਾਦੀ ਹੋ ਜਾਂਦੀ ਹੈ, ਪਰ ਬਚ ਸਕਦੇ ਹੋ ਤੁਸੀਂ ਦੋਸਤੋ, ਠੀਕ ਹੈ। ਇਹਨਾਂ ਮੁਲਕਾਂ 'ਚ ਵੀ ਕੈਂਸਰ ਬਹੁਤ ਹੈ, ਪਰੰਤੂ ਇਹਨਾਂ ਨੇ ਨੱਥ ਪਾ ਲਈ ਟਿਕਾ ਕੇ, ਐਸੇ ਜਾਗਰਤਾ ਨਾਲ ਚੈੱਕਅਪ ਇਨ ਟਾਈਮ ਕਰਕੇ ਜਲਦੀ ਜਲਦੀ ਚੈੱਕਅਪ ਕਰਦੇ ਆ। ਹਰ ਬੰਦੇ ਨੂੰ ਕਹਿੰਦੇ ਪਲੀਜ਼ ਇੱਕ ਚੀਜ਼ ਰੱਖਿਆ ਕਰੋ, ਜਿਹੜਾ ਡੇਟ ਆਫ ਬਰਥ ਹੈ ਨਾ, ਤੁਹਾਡੀ ਜਨਮ ਤਰੀਕ ਹੈ, ਉਸ ਦਿਨ ਦੇ ਉੱਤੇ ਵੀ ਅਸੀਂ ਟੈਸਟ ਕਰਾਉਣਾ ਹੀ ਕਰਾਉਣੇ ਆ, ਠੀਕ ਹੈ। ਭੁੱਲੋਗੇ ਨਹੀਂ ਕਦੇ ਵੀ ਜ਼ਿੰਦਗੀ 'ਚ, ਠੀਕ ਹੈ। ਮਾਵਾਂ, ਖਾਸ ਕਰਕੇ ਮੇਰੀਆਂ ਮਾਵਾਂ ਭੈਣਾਂ ਨੂੰ, ਆ ਮੇਰੀਓ ਭੈਣੋ, ਆ ਦੋ ਦਿਨ ਤੱਕ ਆਪਾਂ ਬੱਚੇਦਾਨੀ ਦੇ ਕੈਂਸਰ ਦੀ ਪ੍ਰੋਪਰ ਡਿਟੇਲ 'ਚ ਗੱਲ ਕਰਾਂਗੇ, ਕਿਉਂਕਿ ਫਰਵਰੀ ਮਹੀਨਾ ਅਸੀਂ ਅ, ਹੋਰ ਕੋਈ ਗੱਲ ਨਹੀਂ ਕਰਨੀ, ਸਿਰਫ ਕੈਂਸਰ ਦੀ ਗੱਲ ਕਰਦੇ ਹਾਂ। ਹਰ ਕੈਂਸਰ ਨੂੰ ਅਸੀਂ ਦੋ ਦਿਨ ਬਾਅਦ ਡਿਸਕਸ ਕਰਦੇ ਹਾਂ ਵੀ ਇਹ ਕੈਂਸਰ ਦੇ ਕੀ ਕੀ ਲੱਛਣ ਹੈ, ਇਹ ਤੋਂ ਬਚਣਾ ਕਿਵੇਂ ਹੈ। ਆਪਾਂ ਦੋ ਦਿਨ ਬਾਅਦ ਆਪਾਂ ਬੱਚੇਦਾਨੀ ਦੇ ਕੈਂਸਰ ਦੀ ਗੱਲ ਕਰਾਂਗੇ ਮੇਰੀਓ ਮਾਵਾਂ ਭੈਣੋ। ਅ, ਅੱਜ ਮੈਂ ਫੇਰ ਵੀਰਾਂ ਨੂੰ ਬੇਨਤੀ ਕਰਦਾ, ਅ, ਜਿਹੜੇ ਰਾਤ ਨੂੰ ਬਾਰ-ਬਾਰ ਪਿਸ਼ਾਬ ਉੱਠਦੇ ਆ, ਉਹ ਗਦੂਦ ਦੇ ਕੈਂਸਰ ਦੇ ਲੱਛਣ ਹੈ। ਖੁੱਲ੍ਹ ਕੇ ਪਿਸ਼ਾਬ ਨਾ ਆਉਣਾ, ਦੋ ਘੰਟੇ ਬਾਅਦ, ਦਸ ਵਜੇ ਪਏ ਆ, ਬਾਰਾਂ ਵਜੇ ਉੱਠ ਖੜੇ, ਦੋ ਵਜੇ ਉੱਠ ਖੜੇ, ਚਾਰ ਵਜੇ ਉੱਠ ਖੜ ਗਏ, ਉਹ ਇੱਕ ਉਹਦੇ ਸਾਈਨ ਹੈ। ਉਦੋਂ ਹੀ ਸਿੰਪਲ ਟੈਸਟ ਉਹ ਕਰਾ ਲਓ ਜਾ ਕੇ ਪੀਐਸਏ, ਠੀਕ ਹੈ। ਐਂਡ ਜੇ ਪੀਐਸਏ ਚਾਰ ਤੋਂ ਉੱਪਰ ਹੈ ਤਾਂ ਖਤਰੇ 'ਚ ਹੈ, ਜੇ ਘੱਟ ਹੈ ਤਾਂ ਸੇਫ ਹੋ, ਠੀਕ ਹੈ। ਆ ਦੋਸਤੋ, ਬਹੁਤ ਸੋਹਣਾ ਲਿਖਦੇ ਹੋ ਸਾਡੇ ਲਈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੋ ਤੁਸੀਂ ਸਾਡੇ ਲਈ ਲਿਖਦੇ ਆ ਇਹਦੇ ਕਾਬਲ ਬਣ ਸਕੀਏ, ਠੀਕ ਹੈ। ਅਸੀਂ ਇੱਕ ਮਨੁੱਖਤਾ ਦੀ ਸੇਵਾ ਕਰ ਰਹੇ ਹਾਂ, ਜੋ ਭਾਈ ਕਨ੍ਹਈਆ ਜੀ ਦਾ ਮਿਸ਼ਨ ਹੈ। ਸਾਡਾ ਕੋਈ ਨਾਂ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਹਾਂ, ਪੰਜਾਬ ਗਵਰਨਮੈਂਟ ਦਾ ਮੈਂ thanks ਕਰਦਾ, ਅ, ਸਾਡੇ ਹੈਲਥ ਮਿਨਿਸਟਰ ਜੋ ਡਾਕਟਰ ਹੈ, ਡਾਕਟਰ ਬਲਵੀਰ ਸਿੰਘ ਜੀ। ਐਂਡ ਮੇਰਾ ਰਜਿੰਦਰਾ ਹਸਪਤਾਲ 'ਚ ਮੈਨੂੰ ਵਿਜ਼ਿਟ ਕਰਨ ਦਾ ਟਾਈਮ ਮਿਲਿਆ ਤੇ ਬਿਗ ਚੇਂਜ ਮੈਨੂੰ ਮਿਲੀ ਕੁਝ ਵੀ ਇੰਨੀ ਉਹਨਾਂ ਨੇ ਉੱਥੇ ਕੰਮ ਕੀਤਾ। ਐਂਡ ਮੈਂ ਪਹਿਲਾਂ ਵੀ ਗਿਆ ਸੀ ਤੇ ਬਹੁਤ ਬੁਰੀ ਹਾਲਤ ਸੀ, ਪਰ ਹੁਣ ਦੇਖ ਕੇ ਮੇਰਾ ਬਹੁਤ ਮਨ ਖੁਸ਼ ਹੋਇਆ। ਮੈਂ thanks ਕਰਦਾ ਡਾਕਟਰ ਬਲਵੀਰ ਸਿੰਘ ਜੀ ਦਾ, ਜਿਨ੍ਹਾਂ ਨੇ ਇੰਨੀ ਕੋਸ਼ਿਸ਼ ਕਰ ਰਹੇ ਹੈ ਕਿ ਹੈਲਥ ਡਿਪਾਰਟਮੈਂਟ ਨੂੰ ਹੋਰ ਅੱਛਾ ਕੀਤਾ ਜਾਵੇ। ਪਰ ਅਸੀਂ ਗਵਰਨਮੈਂਟ ਨੂੰ ਨਾਲ ਮੋਢੇ ਨਾਲ ਮੋਢਾ ਜੋੜ ਕੇ, ਕੈਂਸਰ ਦੀ ਸਾਡੀ ਜ਼ਿੰਮੇਵਾਰੀ ਹੈ ਜਾਗਰਤਾ ਦੀ ਐਂਡ ਚੈੱਕਅਪ ਦੀ, ਠੀਕ ਹੈ। ਐਂਡ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਤੁਸੀਂ ਲੈਣਾ ਘਰਾਂ ਤੋਂ ਆਣ ਕੇ, ਠੀਕ ਹੈ। ਐਂਡ ਲੁਧਿਆਣਾ ਵੀਰ ਜੀ ਪੁੱਛ ਰਹੇ ਲੁਧਿਆਣਾ 'ਚ ਕੈਂਪ ਕਦੋਂ? ਮੈਂ ਹੁਣੇ ਪੰਦਰਾਂ ਮਿੰਟ ਪ- ਪਹਿਲਾਂ ਬੋਲ ਕੇ ਹਟਿਆ ਹੈ। ਪੰਦਰਾਂ ਤਰੀਕ ਨੂੰ ਕੈਂਪ ਹੈ, ਪੰਦਰਾਂ ਫਰਵਰੀ ਨੂੰ ਇਕਾਈ ਹਸਪੀਟਲ ਲੁਧਿਆਣਾ 'ਚ, ਸਤਾਰਾਂ ਫਰਵਰੀ ਨੂੰ ਫੋਕਲ ਪੁਆਇੰਟ ਲੁਧਿਆਣਾ ਦੇ ਵਿੱਚ ਹੈ। ਦੋਸਤੋ, ਪਲੀਜ਼ ਚੰਗੀ ਤਰ੍ਹਾਂ ਸੁਣ ਲਿਆ ਕਰੋ ਜੋ ਅਸੀਂ ਬੋਲਦੇ ਹਾਂ। ਤੁਸੀਂ ਲਿਖੀ ਜਾਂਦੇ ਹੋ ਕੈਂਪ ਲੁਧਿਆਣਾ, ਦੋ ਕੈਂਪ ਆ ਲੁਧਿਆਣੇ ਵਿੱਚ, ਇੱਕ ਪੰਦਰਾਂ ਫਰਵਰੀ ਦਾ, ਇੱਕ ਸਤਾਰਾਂ ਦਾ, ਠੀਕ ਹੈ। ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਲੈ ਲਿਓ। ਬਹੁਤ ਧੰਨਵਾਦ ਐਂਡ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਸਟਾਫ ਤੋਂ ਕੋਈ ਵੀ ਗਲਤੀ ਹੋ ਜਾਂਦੀ ਹੋਵੇ, ਅਸੀਂ ਹਮੇਸ਼ਾ ਹੀ ਮਾਫੀ ਮੰਗਾਂਗੇ ਉਹਦੀ, ਠੀਕ ਹੈ। ਪਰੰਤੂ ਅਸੀਂ ਸੇਵਾ ਕਰਨ ਆਏ ਆ, ਕੋਈ ਗਲਤੀ ਹੋ ਵੀ ਜਾਂਦੀ ਹੈ, ਠੀਕ ਹੈ। ਐਂਡ ਪਲੀਜ਼, ਤੁਹਾਡੇ ਬੱਚੇ ਆ ਸਟਾਫ, ਠੀਕ ਹੈ, ਪਰ ਵਰਲਡ ਕੈਂਸਰ ਦਾ ਸਟਾਫ ਉਹ ਹੈ ਜਿਨ੍ਹਾਂ ਦਾ ਹਰ ਰੋਜ਼ ਦਾ ਕੰਮ ਹੈ ਕੈਂਸਰ ਮਰੀਜ਼ਾਂ ਨੂੰ ਜੱਫੀਆਂ ਪਾਣੀਆਂ। ਸਾਡਾ ਕੰਮ ਹੀ ਹੈ ਉਹਨਾਂ ਨੂੰ ਟੈਸਟ ਕਰਨਾ, ਟਾਈਮ ਸਿਰ ਰੋਗ ਬਾਰੇ ਪਤਾ ਲੱਗਣਾ, ਠੀਕ ਹੈ। ਕੋਈ ਧੁੰਦ, ਕੋਈ ਮੀਂਹ, ਗਰਮੀ, ਸਰਦੀ, ਸਾਡੇ ਸਟਾਫ ਨੂੰ ਕੋਈ ਨਹੀਂ, ਠੀਕ ਹੈ। ਦੋਸਤੋ, ਚੈੱਕਅਪ ਇਨ ਟਾਈਮ, ਤਿੰਨ ਲਾਈਨਾਂ ਫੇਰ ਬੋਲਦਾ, ਹਰ ਇੰਟਰਵਿਊ 'ਚ ਬੋਲਦਾ, ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ। ਅਗਿਆਨਤਾ ਇਨਸਾਨ ਨੂੰ ਮਾਰਦੀ ਹੈ ਤੇ ਅਵੇਅਰਨੈਸ, ਜਾਗਰਤਾ ਇਨਸਾਨ ਨੂੰ ਬਚਾਉਂਦੀ ਹੈ। ਤੇ ਵਰਲਡ ਕੈਂਸਰ ਦਾ ਦੂਸਰਾ ਨਾਂ ਹੈ ਜਾਗਰਤਾ ਘਰ ਘਰ ਪੈਦਾ ਕਰਨੀ। ਆ ਮੈਨੂੰ ਬਹੁਤ ਖੁਸ਼ੀ ਹੈ ਇੱਕ ਚੀਜ਼ ਦੀ, ਜਿੰਨ ਇੱਕੀ ਸਾਲ ਪਹਿਲਾਂ ਜਦੋਂ ਮੈਂ ਕੈਂਸਰ ਲਈ ਕੰਮ ਕਰਨਾ ਸ਼ੁਰੂ ਕੀਤਾ ਸੀ ਤੇ ਪੰਜਾਬ ਨੂੰ ਕੈਂਸਰ ਕੈਪੀਟਲ ਦੇ ਨਾਲ ਜਾਣਿਆ ਜਾਂਦਾ ਸੀ, ਨੰਬਰ ਇੱਕ ਸੀ ਸਾਡੀ ਸਟੇਟ ਸਾਰੇ ਇੰਡੀਆ, ਛੱਬੀ ਸਤਾਈ ਸਟੇਟਾਂ ਦੇ ਵਿੱਚੋਂ ਸਭ ਤੋਂ ਵੱਧ ਕੈਂਸਰ ਪੰਜਾਬ ਸੀ। ਪਰੰਤੂ ਅੱਜ ਸਰਵੇ ਹੋਇਆ ਆ ਪਿਛਲੇ ਦਸ ਦਿਨ ਦੇ ਵਿੱਚ, ਆਪਾਂ ਤੇਈਵੇਂ ਸਥਾਨ ਤੇ ਆ ਤੇ ਅਸੀਂ ਜ਼ੀਰੋ ਕਰਨਾ ਹੈ। ਤਿੰਨ ਸਟੇਟਾਂ ਹੋਰ ਸਾਥੋਂ ਹਜੇ ਵਧੀਆ ਹੈ, ਪਰ ਅਸੀਂ ਉਹਨਾਂ ਨੂੰ ਉਹਨਾਂ ਨੂੰ ਵੀ ਢਾਹ ਲੈਣਾ ਹੈ, ਠੀਕ ਹੈ। ਪੰਜਾਬ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ, ਠੀਕ ਹੈ। ਐਂਡ ਦੋਸਤੋ, ਆਪਾਂ ਨਸ਼ੇ ਦੇ ਵਿੱਚ ਵੀ ਅਸੀਂ ਪਰਚੇ ਵੰਡੀ ਜਾਂਦੇ ਹਾਂ ਨਾਲ ਦੀ ਨਾਲ ਵੀ ਨਸ਼ਿਆਂ ਤੋਂ ਵੀ ਔਲਾਦ ਨੂੰ ਬਚਾਈਏ ਕਿਵੇਂ ਨਾ। ਆਓ ਸਾਰੇ ਮਿਲ ਕੇ ਸਰਕਾਰ ਦਾ ਸਾਥ ਦਈਏ ਦੋਸਤੋ, ਆਪਾਂ ਇਸ ਨੂੰ ਰੰਗਲਾ ਪੰਜਾਬ ਬਣਾਈਏ। ਬਣਾ ਸਕਦੇ ਹੋ, ਸਾਰੇ ਆਪੋ ਆਪਣਾ ਯੋਗਦਾਨ ਪਾਇਆ ਕਰੋ, ਠੀਕ ਹੈ। ਬਹੁਤ ਧੰਨਵਾਦ। ਅ ਮਿਲਦੇ ਹਾਂ ਜੀ ਫੇਰ ਤੁਹਾਨੂੰ ਵੀਹ ਤੋਂ ਬਾਅਦ, ਫੇਰ ਅਸੀਂ ਅਨਾਉਂਸ ਕਰਾਂਗੇ ਸੈਕੰਡ ਲਿਸਟ ਕੈਂਪਾਂ ਦੀ। Thank you ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।